ਤੇ ਪੰਜਾਬ ਵਾਸੀਆਂ ਨੂੰ ਵੀ। ਊਧਮ ਸਿੰਘ ਕਸਮਾਂ ਖਾਵੇ, ਵੈਰੀ ਨੂੰ ਮਾਰੂੰਗਾ, ਗੋਰਿਆਂ ਦੇ ਜੁੱਲੇ ਚੁੱਕ ਕੇ ਲੰਡਨ ਵਿੱਚ ਵਾੜੂੰਗਾ, ਇੱਕੀਆਂ ਤੇ 31 ਪਾ ਕੇ ਭੱਜ ਉਤਾਰੂੰਗਾ। ਸਾਡੇ ਨਾਲ ਮੱਥਾ ਲਾਇਆ ਮਹਿੰਗੇ ਮੁੱਲ ਪੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਅਡਵਾਇਰ ਤੋਂ ਲੈਣਾ ਏ। ਧੂਣੀ ਦੇ ਵਾਂਗੂੰ ਹਰਦਮ ਮੇਰੀ ਹਿੱਕ ਧੁਖਦੀ ਆ, ਸੁਪਨੇ ਦੇ ਵਿੱਚ ਯਾਰਾਂ ਦੀ ਰੂਹ ਮੈਨੂੰ ਇਹ ਪੁੱਛਦੀ ਆ, ਸੁਪਨੇ ਵਿੱਚ ਆ ਯਾਰਾਂ ਦੀ ਰੂਹ ਮੈਨੂੰ ਇਹ ਪੁੱਛਦੀ ਆ। ਬਾਹਾਂ ਵਿੱਚ ਵੰਗਾਂ ਪਾ ਕੇ, ਬਾਹਾਂ ਵਿੱਚ ਵੰਗਾਂ ਪਾ ਕੇ ਕਿੰਨਾ ਚਿਰ ਬਹਿਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਅਡਵਾਇਰ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਜਲਿਆਂਵਾਲੇ ਬਾਗ ਦਾ। ਵਧੀਆ ਲੱਗੇ ਤਾਂ।